ਬਟਾਲਾ ਸ਼ਹਿਰ ਦੇ ਤੰਗ ਬਾਜ਼ਾਰ ਖੰਡਾ ਖੌਲਾ ਮੁਹੱਲੇ ਵਿੱਚ ਇੱਕ ਗਲੀ ਵਿੱਚ ਘਰ ਵਿੱਚ ਦੇਰ ਰਾਤ ਵਾਰਦਾਤ ਨੂੰ ਅੰਜਾਮ ਦੇ ਚੋਰ ਫਰਾਰ ਹੋ ਗਏ। ਉੱਥੇ ਹੀ ਚੋਰ ਇੰਨੇ ਸ਼ਾਤਿਰ ਸੀ ਕਿ ਕਦੋਂ ਉਹ ਦੇਰ ਰਾਤ ਘਰ ਵਿੱਚ ਮੇਨ ਗੇਟ ਤੇ ਬਣੇ ਰੌਸ਼ਨਦਾਨ ਚੋਂ ਆਏ ਤੇ ਮੋਬਾਈਲ ਤੇ ਨਕਦੀ ਲੈ ਕੇ ਫਰਾਰ ਹੋ ਗਏ। ਪਰਿਵਾਰ ਨੂੰ ਪਤਾ ਹੀ ਨਹੀਂ ਲੱਗਾ ਤੇ ਪੂਰਾ ਪਰਿਵਾਰ ਘਰ ਦੇ ਅੰਦਰ ਸੋ ਰਿਹਾ ਸੀ। ਉਧਰ ਪੀੜਤ ਪਰਿਵਾਰ ਨੇ ਦੱਸਿਆ ਕਿ ਬੀਤੀ ਦੇਰ ਰਾਤ ਜਦ ਉਹਨਾਂ ਦੇ ਘਰ ਦੇ ਬਜ਼ੁਰਗ ਦੀ ਅੱਖ ਖੁੱਲੀ ਤਾਂ ਉਹਨਾਂ ਦੇਖਿਆ ਕਿ ਘਰ ਦਾ ਮੇਨ ਦਰਵਾਜ਼ਾ ਖੁੱਲਿਆ ਹੋਇਆ ਹੈ ਤੇ ਉਹਨਾਂ ਰੌਲਾ ਪਾਇਆ ਤੇ ਉਹਨਾਂ ਉੱਠ ਕੇ ਦੇਖਿਆ ਕਿ ਘਰ ਦੇ ਅੰਦਰ ਤੋਂ ਦੋ ਮੋਬਾਈਲ ਫੋਨ ਤੇ ਨਕਦੀ ਚੋਰੀ ਹੋ ਚੁੱਕੀ ਸੀ। ਹੋਰ ਇਸ ਤੇ ਪੀੜਤ ਪਰਿਵਾਰ ਦਾ ਕੀ ਕਹਿਣਾ ਸੀ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਨੇ ਹਾਂ। ਬਟਾਲਾ।
ਹਾਂਜੀ, ਕੀ ਨਾਮ ਹੈ?
ਸਰ, ਮੇਰਾ ਨਾਮ ਰਾਧਿਕਾ, ਮੈਂ ਗੁਰਦਾਸਪੁਰ ਤੋਂ ਆਈ ਹਾਂ। ਮੈਂ ਇਹਨਾਂ ਦੀ ਬੇਟੀ ਹਾਂ। ਇਹ ਸੁੱਤੇ ਹੋਏ ਸੀ ਕਿ ਗੇਟ ਥਾਣੀ ਟੱਪ ਕੇ ਗਿਆ ਵਾ, ਅੰਦਰੋਂ ਮੋਬਾਈਲ ਚੁੱਕੇ ਆ, ਪੈਸੇ ਚੁੱਕੇ ਆ, ਗੇਟ ਖੋਲ ਕੇ ਚਲ ਗਿਆ ਵਾ। ਹਾਲੇ ਤੱਕ ਕੁਛ ਨਹੀਂ ਪਤਾ ਲੱਗਾ ਕਿੱਥੋਂ ਦਾ ਬੰਦਾ ਹੈ, ਕਿੱਥਾਂ, ਕੁਛ ਨਹੀਂ ਹੈ ਜਿਹੜਾ ਸੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਰ ਲਾ ਲਓ 30 ਕੁ ਹਜ਼ਾਰ ਦਾ ਹੋਇਆ ਵਾ।
ਕੀ ਕੀ ਗਿਆ ਜੀ?
ਦੋ ਮੋਬਾਈਲ ਆ, ਇੱਕ ਐਂਡਰੋਇਡ ਛੋਟਾ ਫੋਨ ਆ, ਇੱਕ ਟੱਚ ਫੋਨ ਆ Y12, ਨਾਲ ਪੈਸੇ ਆ।
ਹਾਂਜੀ।
ਕਿੱਧਰੋਂ ਦੀ ਗਏ ਅੰਦਰ?
ਇਹ ਗੇਟ ਥਾਣੀ ਗਿਆ ਵਾ ਤੇ ਗੇਟ ਖੋਲ ਕੇ ਆਇਆ ਵਾ, ਅੰਦਰ ਟੱਪ ਕੇ ਗਿਆ ਵਾ ਤੇ ਆਂਦੇ ਬਾਕੀ ਬਾਹਰ ਖੋਲ ਕੇ ਆਇਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਕੋਈ 2-2:30 ਵਜੇ ਦਾ ਟਾਈਮ ਆ।
ਜਗ੍ਹਾ ਕਿਹੜੀ ਹੈ ਜਿੱਥੇ ਘਰ ਹੈ?
ਇਹ ਹੈਗੀ ਆ ਅਚਲੀ ਗੇਟ, ਖੰਡਾ ਖੋਲਾ ਬੋਰਡ ਵਾਲੀ ਗਲੀ।
ਪੁਲਿਸ ਨੂੰ ਰਿਪੋਰਟ ਲਿਖਾਈ ਜੀ?
ਹਾਂਜੀ, ਲਿਖਾਈ ਹੈ ਸਵੇਰ ਦੀ। ਹਾਲੇ ਸਿਰਫ 112 ਵਾਲੇ ਆਏ ਸੀ ਤੇ ਫਿਰ ਹੁਣ ਇਹ ਮੁਲਾਜ਼ਮ ਆਏ ਆ। ਹਾਲੇ ਕੋਈ ਸੀਸੀਟੀਵੀ ਕੈਮਰੇ ਚੈੱਕ ਨਹੀਂ ਹੋਏ। ਆਪਾਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ।
ਕੀ ਨਾਮ ਵੀਰ ਜੀ?
ਭਾਜੀ, ਮੇਰਾ ਨਾਂ ਰਕੇਸ਼ ਜੀ।
ਕਿਹੜੇ ਮੁਹੱਲੇ ਰਹਿੰਦੇ ਹੋ?
ਮੈਂ ਭਾਜੀ ਅਚਲੀ ਗੇਟ ਰਹਿੰਦਾ ਜੀ, ਖੰਡੇ ਕੋਲੇ।
ਕੀ ਗੱਲਬਾਤ ਹੋਈ ਸਰ ਇਸ?
ਭਾਈ, ਰਾਤੀ ਮੀਂਹ ਪੈਣ ਦਾ ਹੀ 2:30 ਵਜੇ ਨਾਲ ਚੋਰ ਆਏ ਨੇ, ਬੂਹਾ ਟੱਪਿਆ ਤੇ ਅਸੀਂ ਸੁੱਤੇ ਦੇ ਅੰਦਰ ਤੇ ਸਾਡੇ ਦੋ ਫੋਨ ਤੇ 11,000 ਰੁਪਈਆ ਲੈ ਗਏ ਨੇ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਅਸੀਂ ਭਾਈ ਉੱਠੇ ਹਾਂ 3 ਕੁ ਵਜੇ ਨਾਲ ਤੇ ਪਾਪਾ ਉੱਠੇ ਬਾਥਰੂਮ ਕਰਨ ਤੇ ਉਹਨਾਂ ਨੇ ਵੇਖਿਆ ਬੂਹਾ ਖੁੱਲ੍ਹਾ ਸੀ। ਉਹਨਾਂ ਨੇ ਆਵਾਜ਼ ਦਿੱਤੀ ਹੈ ਤੇ ਫਿਰ ਸਾਨੂੰ ਪਤਾ ਲੱਗਾ ਸੀ ਸਾਡੇ ਸਮਾਨ ਚੋਰੀ ਹੋ ਗਿਆ।
ਤੁਸੀਂ ਵੀ ਅੰਦਰ ਸੁੱਤੇ ਸੀ, ਚੋਰ ਵੀ ਨਾਲ?
ਤੇ ਅਸੀਂ ਸਵੇਰ ਦੇ ਵੇਖਿਆ ਵਾ ਨਾ ਕੋਈ, ਹੁਣ ਪੁਲਿਸ ਆਈ ਜੇ।
ਨਹੀਂ, ਤੁਹਾਨੂੰ ਪਤਾ ਤੁਸੀਂ ਲਾਗੇ ਨਾਲ ਹੀ ਕਮਰੇ ਸੁੱਤੇ ਸੀ ਤੇ ਉਸ ਤੋਂ ਹੀ ਫੋਨ?
ਭਾਈ, ਕੁਛ ਨਹੀਂ ਪਤਾ ਲੱਗਾ ਵੀਰ ਜੀ।
ਆਏ ਕਿੱਧਰੋਂ ਦੀ ਹੈ?
ਆਹ ਭਾਈ ਇੱਧਰੋਂ ਦੀ ਆਏ ਨੇ, ਆ ਟੱਪ ਕੇ ਗੇਟ ਥਾਣੀ ਅੰਦਰ ਵੜੇ ਆ ਤੇ ਜਦੋਂ ਵੇਖਿਆ ਤਾਂ ਬੂਹਾ ਖੋਲ ਕੇ ਗਏ ਆ।
ਤੁਹਾਨੂੰ ਆਵਾਜ਼ ਵੂਜ ਕੋਈ ਨਹੀਂ ਆਈ ਉਹਨਾਂ ਦੀ?
ਕੋਈ ਪਤਾ ਨਹੀਂ ਲੱਗਾ ਭਾਜੀ।
ਪੁਲਿਸ ਨੂੰ ਕੰਪਲੇਂਟ ਲਿਖਾਈ ਜੀ?
ਹਾਂਜੀ ਭਾਈ, ਸਵੇਰੇ ਅਸੀਂ 112 ਦੇ ਸਵੇਰੇ ਫੋਨ ਕੀਤਾ ਸੀ ਤੇ ਪੁਲਿਸ ਹੁਣ ਆਈ ਜੇ।
ਕੀ ਮੰਗ ਕਰਦੇ ਹੋ?
ਅਸੀਂ ਉਹ ਮੰਗ ਕਰਦੇ ਸਾਡੇ ਫੋਨ ਤੇ ਸਾਡੇ ਪੈਸੇ ਦਿੱਤੇ ਜਾਣ, ਅਸੀਂ ਇਹੋ ਮੰਗ ਕਰਨੇ ਆ।
ਸਰ, ਆਹ ਜਿਹੜੀ ਚੋਰੀ ਹੋਈ ਹੈ, ਕੀ ਕਾਰਵਾਈ ਕਰ ਰਹੇ ਹੋ?
ਇਹਦੇ ਵਿੱਚ ਅਸੀਂ ਆਏ ਹਾਂ, ਆਣ ਕੇ ਮੌਕਾ ਦੇਖਿਆ, ਜੋ ਬਾਕੀ ਲਿਖਾਉਣਗੇ, ਫਰਦਰ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਅਗਲੇਰੀ ਕਾਰਵਾਈ ਕਰਾਂਗੇ। ਸੀਸੀਟੀਵੀ ਕੈਮਰੇ ਦੇਖਦੇ ਹਾਂ, ਜੇ ਕੋਈ ਲੱਭਦਾ ਸਾਨੂੰ ਗਲੀ ਦੇ ਵਿੱਚ ਕਿਵੇਂ ਵੀ ਹੈ ਇਹਨਾਂ ਦੇ ਲਾਗੇ, ਉਹਦੇ ਮੁਤਾਬਕ ਅਗਲੀ ਕਾਰਵਾਈ ਹੋਏਗੀ।
ਘਰਦਿਆਂ ਦਾ ਕੀ ਕਹਿਣਾ ਸਰ, ਕੀ ਕੀ ਚੋਰੀ ਹੋਇਆ?
ਹਾਂਜੀ, ਮੋਬਾਈਲ ਕਹਿ ਰਹੇ ਨੇ, ਦੋ ਮੋਬਾਈਲ ਸਾਡੇ ਚੋਰੀ ਹੋਏ ਨੇ,
ਘਰਦਿਆਂ ਦਾ ਕੀ ਕੀ ਨੁਕਸਾਨ ਹੋਇਆ?
ਨਾਲ ਪੈਸੇ ਆ।
ਉਹਨਾਂ ਕੋਲ ਪੈਸੇ ਦੱਸ ਰਹੇ, ਬਾਕੀ ਵੈਰੀਫਾਈ ਕਰਾਂਗੇ ਫਿਰ ਪਤਾ ਲੱਗੇਗਾ ਜੀ। ਠੀਕ।
ਹਾਂਜੀ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਰਾਧਿਕਾ, ਮੈਂ ਗੁਰਦਾਸਪੁਰ ਤੋਂ ਆਈ ਹਾਂ। ਮੈਂ ਇਹਨਾਂ ਦੀ।